ਰਾਮਲੀਲਾ ਕਮੇਟੀ ਦੁਸਹਿਰੇ ਮੇਲੇ ਦੀ ਬੋਲੀ ਹੋ ਗਈ ਆ। ਉਹ ਮਕਸਦ ਸ- ਆਪਣੀ ਸਹਿਮਤੀ ਨਾਲ ਚੁਰਾਸੀ ਲੱਖ ਦੀ ਬੋਲੀ ਹੋਈ।
ਕਿਹਨੂੰ ਠੇਕਾ ਗਿਆ, ਕਿਹਨੂੰ ਠੇਕਾ ਗਿਆ?
ਠੀਕ ਆ, ਆਪਣੇ ਆ ਭਾਈ ਸਾਹਿਬ ਨੇ ਸਾਡੇ ਆਪਣੇ ਦੀਪਕ ਕੁਮਾਰ।
ਦੀਪਕ ਕੁਮਾਰ ਜੀ।
ਹਾਂਜੀ ਬਹੁਤ ਹੀ ਵਧੀਆ ਢੰਗ ਨਾਲ ਪ੍ਰਸ਼ਾਸਨ ਨੇ ਤੇ ਰਾਮਲੀਲਾ ਕਮੇਟੀ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਅੱਜ ਬੋਲੀ ਕਰਾਈ।
ਕੁਮਾਰ ਜੀ ਨੂੰ ਦਿੱਤਾ ਗਿਆ ਵਾ ਨਵੇਂ ਸਾਲ।
ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਤੇ ਕੋਈ ਰੋਲਾ ਨਹੀਂ, ਕੋਈ ਰੱਪਾ ਨਹੀਂ। ਅੰਦਰ ਕਮੇਟੀ ਨੇ ਬੜੇ ਹੀ ਸੁਚੱਜੇ ਢੰਗ ਨਾਲ ਬੋਲੀ ਕਰਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਯਾਨੀ ਕਿ ਸਿਰੇ ਚਾੜਤੀ ਇਹ ਪਰਚੀ ਕੱਢੀ ਗਈ। ਪੰਜਾਂ ਜਿਹੜੇ ਕੈਂਡੀਡੇਟ ਸੀ ਪੰਜਾਂ ਦੀ, ਤੇ ਪੰਜਾਂ ਦੇ ਵਿੱਚੋਂ ਸਾਡੀ ਪਰਚੀ ਨਿਕਲ ਗਈ ਹੈ ਤੇ ਸਾਨੂੰ ਮੇਲਾ ਡਿਕਲੇਅਰ ਹੋ ਗਿਆ ਜੀ।
ਕਿਰਪਾ ਭਗਵਾਨ ਸ਼੍ਰੀ
ਪੰਜ ਕੈਂਡੀਡੇਟ ਸੀਗੇ ਜੀ। ਇੱਕ ਤਾਂ ਆਪਣੇ ਜਿੰਦਲ ਸਾਹਿਬ ਸੀਗੇ, ਇੱਕ ਅਜੇਪਾਲ ਦਸਾਵਰ ਸੀਗੇ ਜੀ, ਇੱਕ ਅਜੇ ਨੀਅਰ ਸੀਗੇ, ਇੱਕ ਮੈਂ ਸੀਗਾ ਜੀ, ਇੱਕ ਕਪੂਰ, ਇੱਕ ਵਰਿੰਦਰ ਕਪੂਰ ਸੀਗੇ ਜੀ।
ਕਿੰਨੇ ਦੀ ਬੋਲੀ ਦਾ ਕੰਪਨੀ ਕਿੰਨੇ
ਚੁਰਾਸੀ ਚੁਰਾਸੀ ਲੱਖ ਦਾ ਠੇਕਾ ਹੋਇਆ ਜੀ, ਇਨਕਲੂਡਡ ਜੀਐਸਟੀ। ਨਾਮ ਕੀ ਕੰਪਨੀ ਦਾ? ਕੰਪਨੀ ਦਾ ਨਾਲ ਕੁਨਾਲ ਕੰਪਨੀ ਦੇ ਨਾਮ ਤੇ ਹੋਇਆ ਜੀ ਠੇਕਾ।
ਪੂਰਾ ਇੰਤਜ਼ਾਮ ਕੀਤਾ ਜਾਊਗਾ ਮੇਲੇ?
ਹਾਂਜੀ ਹਾਂਜੀ ਹਾਂਜੀ, ਪੂਰਾ ਫੁੱਲ ਬਟਾ ਫੁੱਲ ਇੰਤਜ਼ਾਮ ਕੀਤਾ ਜਾਏਗਾ ਜੀ ਮੇਲੇ ਦਾ। ਸਾਰਾ ਕੁਝ ਆਏਗਾ ਜੀ, ਬਹੁਤ ਵਧੀਆ ਝੂਟੇ ਆਣਗੇ, ਟੈਨਸ਼ਨ ਨਾ ਲਓ। ਸੇਫਟੀ ਵੀ ਲੈ ਕੇ ਪ੍ਰੋਪਰ, ਨਾਲੇ ਆਪਾਂ ਕਿਹੜਾ ਨਵੇਂ, ਆਪਣੇ ਜਿੰਦਲ ਸਾਹਿਬ ਨਾਲ ਆ, ਸਾਰੇ ਆਪਾਂ ਇਕੱਠੇ ਕਰਦੇ ਪਏ ਆ, ਪ੍ਰੋਪਰ ਢੰਗ ਨਾਲ ਚੱਲੇਗਾ।
ਇਹ ਗਈ ਹੈ ਜੀ ਚੁਰਾਸੀ ਲੱਖ ਤੇ। ਪਰਚੀ ਸਿਸਟਮ ਹੋਇਆ ਸੀ, ਬੋਲੀ ਸਾਰਿਆਂ ਨੇ ਵਧਾ ਦਿੱਤੀ ਸੀ। ਕਮੇਟੀ ਨੇ ਇਹ ਡਿਸੀਜਨ ਲਿੱਤਾ ਕਿ ਚੁਰਾਸੀ ਲੱਖ ਦੀ ਹੋਈ ਪਰਚੀ ਪਊਗੀ ਔਰ ਪਰਚੀਆਂ ਪਾਈਆਂ ਤੇ ਪ੍ਰਮਾਤਮਾ ਨੇ ਸਾਡੀ ਗਰੁੱਪ ਦੀ ਸੁਣੀ ਔਰ ਪਰਚੀ ਸਾਡੀ ਨਿਕਲੀ। ਇਸ ਕਰਕੇ ਤੁਹਾਨੂੰ ਸਾਰਿਆਂ ਮੀਡੀਆ ਵਾਲਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਠੇਕਾ ਇੱਕ ਹੀ ਵਧੀਆ ਚਲਾਊਗਾ, ਇੱਕ ਹੀ ਜਿਹੜਾ ਠੇਕਾ ਇਹ ਵਧੀਆ ਚਲਾਇਆ ਜਾਊਗਾ। ਜਿਹੜਾ ਇੱਕ ਹੀ ਦੁਸਹਿਰਾ ਵਾ ਔਰ ਬਹੁਤ ਵਧੀਆ ਮਨਾਇਆ ਜਾਊਗਾ ਔਰ ਹਰ ਫੈਸਿਲਿਟੀ ਮਿਲੂਗੀ। ਜਿਹੜਾ ਵੀ ਮੇਲਾ ਦੇਖਣ ਆਊਗਾ, ਉਹਨਾਂ ਨੂੰ ਹਰ ਫੈਸਿਲਿਟੀ ਮਿਲੂਗੀ।
ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ, ਸਿਕਿਉਰਿਟੀ ਨੂੰ ਲੈ ਕੇ ਪ੍ਰਬੰਧ?
ਸਿਕਿਉਰਿਟੀ ਤੋਂ ਬਿਨਾਂ ਥੋੜੀ ਮੇਲਾ ਹੋ ਸਕਦਾ। ਸਿਕਿਉਰਿਟੀ ਵਧੀਆ ਇੱਥੇ ਲਗਾ।
ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਹੋਣਗੇ, ਕਮੇਟੀ ਵੀ ਕਰਕੇ ਦੇਗੀ ਤੇ ਸਾਡਾ ਪ੍ਰਸ਼ਾਸਨ ਵੀ ਕਰੇਗਾ।
ਖੁਸ਼ੀ ਦਾ ਮਾਹੌਲ ਬਹੁਤ ਵਧੀਆ ਜੀ। ਟੈਂਕੀ ਭਾਜੀ ਇੱਧਰ ਆਓ। ਆ ਬੈਠੇ ਆ ਜੀ, ਆ ਦੀਪਕ ਆ ਛੋਟਾ ਭਰਾ ਸਾਡਾ।
ਸਰਕਾਰ ਵੀ ਤੁਹਾਡੀ ਹੈ ਤਾਂ ਫਿਰ ਤਾਂ ਵਧੀਆ
ਹਾਂਜੀ ਹਾਂਜੀ
ਹਾਂਜੀ।
ਜੈ ਵੀਰ ਬਜਰੰਗੇ, ਹਰ ਹਰ ਮਹਾਦੇਵ, ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਇਹਦਾ ਮੰਦਰ ਵਾਲਿਆਂ ਦੀ ਆ।